ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਪਿਆਰੇ ਲਹਿੰਗੇ ਵਿਦ ਸ਼ਰਟ, ਬਹੁਤ ਹੀ ਸੋਹਣੇ ਹੈਂਡ ਵਰਕ ਦੇ ਡਿਜ਼ਾਈਨ ਬਣੇ ਹੋਏ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਤੋਂ ਇਦਾਂ ਦੇ ਪਿਆਰੇ ਪਿਆਰੇ ਸੂਟ ਡਿਜ਼ਾਈਨ ਕਰਵਾ ਸਕਦੇ ਹੋ। ਸਾਡੇ WhatsApp number 8859662008 ਜਾਂ ਫਿਰ ਸਾਡੀ Instagram ID Mehreen Creation ਦੇ ਉੱਤੇ ਤੁਸੀਂ ਸਾਨੂੰ DM ਕਰ ਸਕਦੇ ਹੋ। ਆਓ ਦੇਖਦੇ ਹਾਂ ਜੀ ਇਹਨਾਂ ਹੈਂਡ ਵਰਕ ਦੇ ਡਿਜ਼ਾਈਨਾਂ ਦੀ ਫਾਈਨਲ ਲੁੱਕ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸੂਟ ਪਸੰਦ ਆਉਣਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਪਿਓਰ ਕਰੀਬ ਦਾ ਔਰੇਂਜ ਕਲਰ ਦਾ ਸਟੱਫ ਆ, ਜਿਸ ਦੇ ਉੱਤੇ ਆਪਾਂ ਬਹੁਤ ਹੀ ਸੋਹਣਾ ਸ਼ਰਟ ਦੇ ਉੱਤੇ ਘੇਰਾ ਡਿਜ਼ਾਈਨ ਕੀਤਾ। ਘੇਰੇ ਨਾਲ ਇਸ ਦੇ ਚਾਕ ਆ ਜਿਹੜੇ ਉਹ ਆਪਾਂ ਲੈਫਟ ਤੇ ਰਾਈਟ ਸਾਈਡ ਦੇ ਉੱਤੇ ਡਿਜ਼ਾਈਨ ਫਲਾਵਰ ਬਣਾਏ ਆ। ਬਹੁਤ ਹੀ ਸੋਹਣੀ ਲੌਂਗ ਸ਼ਰਟ ਬਣੀ ਆ, ਜਿਸ ਦੇ ਨਾਲ ਆਪਾਂ ਲਹਿੰਗਾ ਬਣਾਇਆ ਬਹੁਤ ਹੀ ਪਿਆਰਾ, ਜਿਸ ਦੇ ਆਪਾਂ ਸਾਰੇ ਘੇਰੇ ਦੇ ਉੱਪਰ ਸੇਮ ਸ਼ਰਟ ਨਾਲ ਦੇ ਫਲਾਵਰ ਪਾਏ ਆ, ਨੀਚੇ ਬਾਰਡਰ ਡਿਜ਼ਾਈਨ ਕੀਤਾ। ਬਹੁਤ ਸੋਹਣੀਆਂ ਸਲੀਵਸ ਬਣੀਆਂ ਇਸ ਦੀਆਂ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਸੀ। ਸਲੀਵਸ ਦੇ ਉੱਤੇ ਆਪਾਂ ਇੱਕ ਇੱਕ ਫਲਾਵਰ ਰੱਖਿਆ ਛੋਟਾ ਜਿਹਾ ਤੇ ਕੱਟ ਵਰਕ ਦਾ ਹਲਕਾ ਜਿਹਾ ਡਿਜ਼ਾਈਨ ਰੱਖਿਆ ਬਾਰਡਰ ਦੇ ਲਈ। ਬਹੁਤ ਹੀ ਸੋਹਣਾ ਲਹਿੰਗਾ ਬਣ ਕੇ ਰੈਡੀ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਇਸ ਨੂੰ ਤੁਸੀਂ ਕਿਸੇ ਵੀ ਫੰਕਸ਼ਨ ਪਾਰਟੀ ਦੇ ਵਿੱਚ ਹੀ ਪਾ ਸਕਦੇ ਹੋ। ਹਾਂਜੀ, ਨੈਕਸਟ ਆਪਣਾ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਲਾਈਟ ਪਿੰਕ ਕਲਰ ਦਾ ਸ਼ਿਮਰ ਦਾ ਸਟੱਫ ਆ, ਜਿਸ ਦੇ ਉੱਤੇ ਆਪਾਂ ਸ਼ਾਰਟ ਸ਼ਰਟ ਬਣਾਈ ਹੈ ਲਹਿੰਗੇ ਦੇ ਨਾਲ, ਜਿਸ ਦਾ ਬਾਰਡਰ ਵਰਕ ਕੀਤਾ, ਆਰਮਸ ਦੇ ਉੱਤੇ ਵਰਕ ਕੀਤਾ, ਨੈਕ ਦੇ ਉੱਤੇ ਬਹੁਤ ਹੀ ਪਿਆਰਾ ਬਾਰਡਰ ਬਣਿਆ ਹੋਇਆ ਤੇ ਸ਼ਰਟ ਦੇ ਉੱਤੇ ਆਪਾਂ ਛੋਟੀ ਛੋਟੀ ਡੋਟ ਦੀ ਬੂਟੀ ਲਗਾਈ ਹੈ ਮੋਤੀ ਦੇ ਨਾਲ। ਬਹੁਤ ਹੀ ਸੋਹਣਾ ਇਸ ਦਾ ਹੈਵੀ ਲਹਿੰਗਾ ਡਿਜ਼ਾਈਨ ਹੋਇਆ। ਲਹਿੰਗੇ ਦੇ ਉੱਤੇ ਆਪਾਂ ਨੀਚੇ ਘੇਰੇ ਦੇ ਉੱਤੇ ਆਪਾਂ ਲੈਸ ਲਗਾਈ ਹੈ, ਕਿਉਂਕਿ ਉਸ ਦੇ ਉੱਤੇ ਵਰਕ ਨਹੀਂ ਕਰਵਾਇਆ ਉਹਨਾਂ ਨੇ। ਬਹੁਤ ਹੀ ਸੋਹਣਾ ਹੈਵੀ ਲਹਿੰਗਾ ਬਹੁਤ ਹੀ ਸੋਹਣੀ ਲੁੱਕ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਬਣ ਕੇ ਰੈਡੀ ਹੋਇਆ। ਅਗਰ ਤੁਸੀਂ ਵੀ ਆਪਣੇ ਤੋਂ ਇੱਦਾਂ ਦੇ ਪਿਆਰੇ ਪਿਆਰੇ ਪਾਰਟੀ ਵੇਅਰ ਸੂਟ, ਲਹਿੰਗੇ ਡਿਜ਼ਾਈਨ ਕਰਾਉਣੇ ਹੋਣ, ਕਿਸੇ ਵੀ ਤਰ੍ਹਾਂ ਦੇ ਸ਼ਰਾਰੇ, ਗਰਾਰੇ ਜਾਂ ਫਿਰ ਐਨੀਵੇ ਫਰੋਕ ਵਗੈਰਾ ਕੁਛ ਵੀ ਤੁਸੀਂ ਵੀਅਰ ਕਰਨਾ ਹੋਵੇ ਆਪਣੇ ਫੰਕਸ਼ਨ ਦੇ ਵਿੱਚ, ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰੀ ਵਰਕ ਪਸੰਦ ਆਏ ਹੋਣਗੇ। ਧੰਨਵਾਦ ਜੀ।